ਮਾਮਲਾ ਤਾਂ ਜੀ ਬਹੁਤ ਜ਼ਿਆਦਾ ਮੰਗਾਂ ਨੇ ਜਿਹੜੀਆਂ ਆਪਣੀਆਂ ਮੁਲਾਜ਼ਮ ਜਥੇਬੰਦੀ ਦੀਆਂ, ਬਹੁਤ ਹੀ ਜਾਇਜ਼ ਮੰਗਾਂ ਨੇ, ਜਿਹਨੂੰ ਕਿ ਬਿਜਲੀ ਮੰਤਰੀ ਸਾਹਿਬ ਆਪਣੇ ਬਿਜਲੀ ਮੰਤਰੀ ਜੀ ਨਾਲ, ਮੁੱਖ ਪੰਜਾਬ ਸਰਕਾਰ ਨਾਲ ਤੇ ਮੈਨੇਜਮੈਂਟ ਨਾਲ ਕਿੰਨੀ ਵਾਰੀ ਮੀਟਿੰਗਾਂ ਲੈਣ ਤੋਂ ਉਪਰੰਤ ਪੰਜ ਛੇ ਵਾਰੀ ਸਰਕਾਰ ਇਹ ਭੱਜ ਚੁੱਕੀ ਹੈ, ਨਾ ਕਿ ਮੀਟਿੰਗ ਕਰ ਰਹੀ ਹੈ। ਹਰ ਟਾਈਮ ਮੁਲਤਵੀ ਮੁਲਤਵੀ ਚੱਲ ਰਿਹਾ। ਮੇਨ ਮੰਗ ਜਿਹੜੀ ਹੈਗੀ ਹੈ, ਜਿਹੜੇ ਸਾਡੇ ਬਿਜਲੀ ਕਾਮੇ ਆਪਣੇ ਕਿਤੇ ਪੋਲ ਦੇ ਉੱਤੇ ਕਰੰਟ ਲੱਗ ਕੇ ਸ਼ਹੀਦ ਹੋ ਗਏ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿਵਾਉਣਾ ਤੇ ਉਹਦੇ ਪਰਿਵਾਰ ਨੂੰ 1 ਕਰੋੜ ਦਾ ਮੁਆਵਜ਼ਾ ਜਿਹੜਾ ਕਿ ਪੰਜਾਬ ਸਰਕਾਰ ਜਾਰੀ ਕਰੇ। ਤੇ ਹੋਰ ਮੰਗਾਂ ਜਿਵੇਂ ਕਿ ਸਾਡੇ ਆਰਟੀਐਮ ਤੋਂ ਓਸੀ ਤਰੱਕੀ ਜੋ ਗਏ ਨੇ, ਉਹਨਾਂ ਨੂੰ ਪੇਮੈਂਟ ਦੀਆਂ ਜਿਹੜੀਆਂ ਤਰੁੱਟੀਆਂ ਨੇ, ਉਹਨਾਂ ਨੂੰ ਤਨਖਾਹਾਂ ਬਹੁਤ ਹੀ ਨਿਗੁਣੀਆਂ ਤਨਖਾਹਾਂ ਮਿਲ ਰਹੀਆਂ ਨੇ। ਇੱਕ ਬੰਦਾ ਤਾਂ 45,000 ਤਨਖਾਹ ਲੈ ਰਿਹਾ, ਇੱਕ ਬੰਦਾ 25,000 ਤੇ ਕੰਮ ਕਰ ਰਿਹਾ, ਸੇਮ ਕੇਡਰ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਕਿ ਹੋਰ ਲਾਈਨਮੈਨ ਤੋਂ ਏਐਲਐਮ ਤੋਂ ਲਾਈਨਮੈਨ, ਲਾਈਨਮੈਨ ਤੋਂ ਜੇਈ, ਸਾਡਾ 295/19 ਦੇ ਸਾਥੀ ਨੇ ਜਿਹੜੇ ਕਿ 1400 ਪੈਂਡਿੰਗ ਰਹਿ ਗਿਆ, ਉਹਨੂੰ 3-3 ਸਾਲ, 4-4 ਸਾਲ ਤੋਂ ਵੀ ਵੱਧ ਸਮਾਂ ਹੋ ਗਿਆ, ਉਹਨਾਂ ਨੂੰ ਪ੍ਰੋਪਰ 10,000 ਤਨਖਾਹ ਦੀ ਕੰਮ ਕਰ ਰਹੇ ਨੇ। ਤੇ ਸਾਡੇ ਕੰਟਰੈਕਟ ਵਰਕਰ ਨੇ ਜਿਹੜੇ ਡੀਸੀ ਰੇਟ ਤੇ ਨੇ, ਆਪਣੇ ਮੀਟਰ ਰੀਡਰ, ਬੀਡੀ ਤੇ ਕੈਸ਼ੀਅਰ, ਉਹਨਾਂ ਨੂੰ ਸਰਕਾਰ ਪਿਛਲੇ 15-16 ਸਾਲ ਦੇ ਉਹ ਕੰਟਰੈਕਟ ਤੇ ਚੱਲ ਰਹੇ ਨੇ, ਉਹਨਾਂ ਨੂੰ ਰੈਗੂਲਰ ਨਹੀਂ ਕਰ ਰਹੀ। ਕਿਸੇ ਵੀ ਕੰਮ ਤੇ ਸਰਕਾਰ ਨਹੀਂ ਖੜ ਰਹੀ ਜਦੋਂ ਦੀ ਵੀ ਆਈ ਹੈ। ਇਹ ਸਾਰੀਆਂ ਮੰਗਾਂ ਕਰਕੇ ਸਾਰਾ ਇਹ ਸਮੂਹਿਕ ਛੁੱਟੀ ਤੇ ਅਸੀਂ 3 ਦਿਨ, ਜੇ ਇਹ ਸਮੂਹਿਕ ਛੁੱਟੀ ਸਾਨੂੰ ਵਧਾਣੀ ਪਈ, ਉੱਤੋਂ ਜੋ ਵੀ ਕਾਲ ਹੋਊਗੀ, ਅਸੀਂ ਪਿੱਛੇ ਨਹੀਂ ਹਟਾਂਗੇ, ਚਾਹੇ ਇਹ ਮਹੀਨੇ ਦੀ ਹੋਵੇ। ਜੇ ਕੋਈ ਹੋਰ ਤਿੱਖਾ ਸੰਘਰਸ਼ ਕਰਨਾ ਪਿਆ ਤਾਂ ਅਸੀਂ ਉਸ ਚੀਜ਼ ਤੇ ਵੀ ਨਾਲ ਖੜਾਂਗੇ।
ਬਿਜਲੀ ਬੋਰਡ ਦੇ ਜਿਹੜਾ ਸਾਡੇ ਨਾਲ ਧੱਕਾ, ਸਾਡੀਆਂ ਮੰਗਾਂ ਨੇਗੀਆਂ, ਜਿਵੇਂ ਕਿ ਸਾਡੇ ਮੰਗਾਂ ਪਿਛਲੀਆਂ ਕੱਚੇ ਮੁਲਾਜ਼ਮ ਪੱਕੇ ਕਰਨਾ, ਸੀਆਰਏ 295/19 ਦੇ ਸੰਬੰਧ ਦੇ ਵਿੱਚ ਨੇਗੀਆਂ, ਆਰਟੀਐਮ ਤੋਂ ਏਐਸਐਸਏ ਬਣਾਉਣਾ, ਏਐਸਐਸਏ ਦੀਆਂ ਤਨਖਾਹਾਂ ਦਾ ਮਸਲਾ ਹੈਗਾ ਤੇ ਸਾਡੇ ਲਾਈਨਮੈਨ ਨੇ ਜਿਹੜੇ ਉਹਨਾਂ ਨਾਲ ਧੱਕਾ ਹੋ ਰਿਹਾ ਹੈਗਾ, ਜਾਂ ਜਿਹੜੇ ਸਾਡੇ ਪਰਚੇ ਦਰਜ ਕਰ ਦਿੰਦੇ ਹੈਗੇ ਅਚਨਚੇਤ ਡਿਊਟੀ ਤੇ ਕੋਈ ਹੋਰ ਹੁੰਦਾ, ਪਰਚਾ ਕਿਸੇ ਤੇ ਬਗੈਰ ਦੱਸੇ ਪਰਚਾ ਪਾ ਦਿੰਦੇ ਆ। ਇਹਨਾਂ ਮਸਲਿਆਂ ਤੇ, ਡੀਏ ਦੀਆਂ ਕਿਸ਼ਤਾਂ ਦੇ ਵਿੱਚ ਮਸਲਿਆਂ ਤੇ ਸਾਡੇ ਲਈ ਅੱਜ ਪੰਜਾਬ ਸਰਕਾਰ ਨਾਲ ਸਾਡੇ ਸਿੱਧਾ ਸਮੂਹ ਛੁੱਟੀ ਤੇ ਬੈਠੇ ਹੈਗੇ ਅਸੀਂ ਤੇ।
ਸਾਡੀਆਂ ਜੋ ਮੁੱਖ ਮੰਗਾਂ ਨੇ ਜੀ, ਉਹ ਕੁਛ ਤਾਂ ਇਸ ਟਾਈਮ ਸਾਰੀਆਂ ਜਿੰਨੀਆਂ ਜਥੇਬੰਦੀਆਂ ਨੇ, ਅਸੀਂ ਜੁਆਇੰਟ ਦੇ ਥੱਲੇ ਤੇ ਜਿੰਨੀਆਂ ਸਾਡੀਆਂ ਸਮੂਹਕ ਬਿਜਲੀ ਬੋਰਡ ਦੀਆਂ ਜਥੇਬੰਦੀਆਂ ਨੇ, ਉਹਨਾਂ ਦੇ ਨੇਤਰਤਵ ਦੇ ਵਿੱਚ ਅਸੀਂ ਜਿਹੜਾ ਇਹ ਸਮੂਹਕ ਛੁੱਟੀ ਭਰ ਰਹੇ ਹਾਂ। ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ ਵੀ ਜਿਹੜੇ ਸਾਡੇ ਜਿੰਨੇ ਆਰਟੀਐਮ ਤੋਂ ਐਸਐਸਏ ਬਣਦੇ ਨੇ ਜਾਂ ਉਹ ਨੇ, ਉਹਨਾਂ ਦੇ ਜਿੰਨੀਆਂ ਕੇਡਰ ਵਾਈਜ਼ ਮੰਗਾਂ ਨੇ, ਉਹ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਜਿੰਨੇ ਸਾਡੇ ਪੁਰਾਣੇ ਕੰਟਰੈਕਟ ਨੇ, ਉਹ ਕੰਟਰੈਕਟ ਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਸਾਡਾ ਅਗਲਾ ਸੰਘਰਸ਼ ਹੋਏਗਾ ਵੀ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ।